ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਇਕੱਤੀ ਦਸੰਬਰ ਦੇ ਸ਼ਾਮਾਂ ਦੇ ਨੌ ਕੀ ਵੱਜੇ ਆ ਤੇ ਜੇ ਤੁਸੀਂ ਕਿਸੇ ਵੀ ਗੁਰੂ ਘਰ 'ਚ ਜਾ ਕੇ ਵੇਖੋਗੇ, ਚਾਰ ਚੁਫੇਰੇ ਤੁਹਾਨੂੰ ਗੱਡੀਆਂ ਹੀ ਗੱਡੀਆਂ ਦਿਖਣਗੀਆਂ। ਵੀ ਜਿੱਦਾਂ ਸਿੱਖਾਂ ਦਾ ਸਭ ਤੋਂ ਵੱਡਾ ਜਿਹੜਾ ਤਿਉਹਾਰ ਹੈ ਉਹ ਇਹੀ ਹੁੰਦਾ ਵੀ ਅੱਜ ਨਵਾਂ ਸਾਲ ਆ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਹਰ ਕਿਸੇ ਗੁਰੂ ਘਰ ਦੇ ਵਿੱਚ ਮਿਲੇਗਾ। ਪਰ ਅਫਸੋਸ ਵਾਲੀ ਗੱਲ ਇਹ ਵੀ ਜਿੱਦਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀਗਾ, ਉੱਦਣ ਇੰਨੀ ਸੰਗਤ ਨਹੀਂ ਸੀ, ਤੇ ਜਿਨ੍ਹਾਂ ਦਾ ਨਵਾਂ ਸਾਲ ਆ ਉਹਨਾਂ ਦੇ ਥਾਂ ਤੇ ਵੀ ਮੈਂ ਜਾ ਕੇ ਤੁਹਾਨੂੰ ਦਿਖਾਉਣਾ, ਉੱਥੇ ਤੁਹਾਨੂੰ ਕੋਈ ਬੰਦਾ ਪਰਿੰਦਾ ਵੀ ਨਹੀਂ ਦਿਖਣਾ। ਗੁਰੂ ਪਿਆਰਿਓ, ਹੁਣ ਮੈਂ ਦੋ ਚਰਚਾਂ ਦੇ ਵਿਚਾਲੇ ਖੜਾ ਆ। ਇੱਕ ਤੇ ਆਹ ਚਰਚ ਆ ਦੀ ਆਹ ਦੀ ਡੋਰ ਆ, ਬਿਲਕੁਲ ਬੰਦ ਆ, ਨਾ ਤੁਹਾਨੂੰ ਇੱਥੇ ਕੋਈ ਬੰਦਾ ਦਿਖਣਾ ਨਾ ਪਰਿੰਦਾ। ਉਹ ਮੇਰੇ ਪਿੱਛੇ ਚਰਚ ਦਾ ਬੋਰਡ ਲੱਗਾ ਹੋਇਆ, ਚਰਚ ਦਾ ਨਾਮ ਲਿਖਿਆ ਹੋਇਆ, ਚਰਚ ਦੀ ਪਾਰਕਿੰਗ ਆ ਸਾਰੀ ਖਾਲੀ ਪਈ ਆ। ਤੇ ਦੂਜੀ ਚਰਚ ਜਿਹੜੀ ਆ, ਆਹ ਬਿਲਕੁਲ ਸਾਹਮਣੇ ਦੇਖ ਰਹੇ ਹੋ ਜਿੱਥੇ ਆ ਲਾਈਟ ਜਗ ਰਹੀ ਆ, ਉਹ ਵੀ ਚਰਚ ਆ। ਉਹਦੀ ਵੀ ਪਾਰਕਿੰਗ 'ਚ ਅਗਰ ਤੁਸੀਂ ਜਾਓਗੇ ਖਾਲੀ ਪਈ ਆ ਤੇ ਉਹਦਾ ਵੀ ਬੋਰਡ ਉੱਥੇ ਲੱਗਾ ਹੋਇਆ। ਸੋ ਕਹਿਣ ਤੋਂ ਭਾਵ ਇਹ ਆ ਵੀ ਜਿਨ੍ਹਾਂ ਦਾ ਸਾਲ ਹੈ, ਪੋਪ ਗ੍ਰਗੋਰੀ ਨੇ ਕ੍ਰਿਸਚਨ ਕੈਲੰਡਰ ਬਣਾਇਆ ਸੀਗਾ। ਇਹ ਜਿਹੜਾ ਕੈਲੰਡਰ, ਇਹਨੂੰ ਗ੍ਰਗੋਰੀਅਨ ਕੈਲੰਡਰ ਕਹਿੰਦੇ ਆ, ਉਹਦਾ ਨਾਮ ਪੋਪ ਗ੍ਰਗੋਰੀ ਸੀਗਾ ਜਿਹਨੇ ਬਣਾਇਆ ਸੀਗਾ। ਤੇ ਪੋਪ ਜਿਹੜਾ ਕ੍ਰਿਸਚਨਾਂ ਦਾ ਮਤਲਬ ਕਿ ਸਭ ਤੋਂ ਵੱਡਾ, ਜਿਵੇਂ ਅਸੀਂ ਕਹਿ ਦਈਏ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਉਦੋਂ ਵੀ ਮਤਲਬ ਬਹੁਤ ਜ਼ਿਆਦਾ ਵੱਡਾ ਤੇ ਮਾਣ ਸਤਿਕਾਰ, ਗੁਰੂ ਵਾਂਗੂ ਇੱਕ ਉਹਨੂੰ ਸਤਿਕਾਰ ਦਿੰਦੇ ਆ। ਉਹਨੇ ਕੈਲੰਡਰ ਬਣਾਇਆ ਸੀਗਾ। ਹਾਂਜੀ, ਤੇ ਚੱਲਦਾ ਵੀ ਸੰਨ ਇਹਨਾਂ ਦਾ ਜੀਸਸ ਤੋਂ ਆ ਵੀ ਦੋ ਹਜ਼ਾਰ ਅਠਾਰਾਂ ਸਾਲ ਹੋ ਚੁੱਕੇ ਆ। ਤੇ ਤੁਸੀਂ ਵੇਖ ਲਓ ਵੀ ਇੱਥੇ ਤੁਹਾਨੂੰ ਕੋਈ ਬੰਦਾ ਨਹੀਂ ਮਿਲੇਗਾ ਤੇ ਗੁਰਦੁਆਰਿਆਂ 'ਚ ਤੁਹਾਨੂੰ ਸੰਗਤ ਇੱਦਾਂ ਮਿਲੇਗੀ ਜੀ ਵੀ ਜਿੱਦਾਂ ਸਭ ਤੋਂ ਵੱਡਾ ਤਿਉਹਾਰ ਸਿੱਖਾਂ ਦਾ ਇਹੀ ਹੈ। ਤੇ ਅਫਸੋਸ ਵਾਲੀ ਗੱਲ ਵੀ ਜਿੱਦਣ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ, ਉੱਦਣ ਇੰਨੀ ਸੰਗਤ ਨਹੀਂ ਸੀ। ਤੇ ਨਾ ਹੀ ਤੁਸੀਂ ਕਦੀ ਨੋਟ ਵੀ ਕਰਿਓ, ਤੁਹਾਨੂੰ ਨਵੇਂ ਸਾਲ ਦੇ ਇੰਨੇ ਨਵੇਂ ਚਿਹਰੇ ਦਿਖਣਗੇ ਨਾ ਉੱਥੇ ਗੁਰੂ ਘਰ 'ਚ, ਜਿਹੜੇ ਤੁਸੀਂ ਸਾਰਾ ਸਾਲ ਨਹੀਂ ਕਦੀ ਗੁਰੂ ਘਰ ਦੇ ਵਿੱਚ ਦੇਖਦੇ। ਹਾਂਜੀ, ਇਹ ਸਾਡੀ ਮਤਲਬ ਕਿ ਸਿੱਖਾਂ ਦੀ ਹਾਲਤ ਹੈ। ਤੇ ਜਿੱਦਣ ਸਿੱਖਾਂ ਦਾ ਨਵਾਂ ਸਾਲ ਹੁੰਦਾ ਆ, ਉੱਦਣ ਕਿਸੇ ਨੇ ਮਨਾਉਣਾ ਨਹੀਂ। ਬਹੁਤਿਆਂ ਨੂੰ ਤੇ ਕਹਿ ਲਓ ਵੀ ਸੱਠ ਪਰਸੈਂਟ ਤੋਂ ਵੀ ਵੱਧ ਸਿੱਖਾਂ ਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਸਿੱਖਾਂ ਦਾ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ। ਸੋ ਜੇ ਕਦੀ ਗੁਰਬਾਣੀ ਪੜ੍ਹੀ ਹੋਵੇ ਤੇ ਪਤਾ ਹੋਵੇ ਨਾ ਵੀ ਗੁਰੂ ਨਾਨਕ ਦੇਵ ਜੀ ਨੇ ਵੀ ਬਾਰਾਂ ਮਾਹ ਰਚਿਆ, ਗੁਰੂ ਅਰਜਨ ਦੇਵ ਜੀ ਨੇ ਵੀ ਰਚਿਆ। ਤੁਸੀਂ ਦੇਖ ਸਕਦੇ ਆ ਜਿਹੜੀ ਚਰਚ ਮੈਂ ਤੁਹਾਨੂੰ ਸਾਹਮਣੇ ਦਿਖਾ ਰਿਹਾ ਸੀ, ਇਹਦੀ ਵੀ ਡੋਰ ਬੰਦ ਆ। ਤੇ ਆਹ ਟਾਈਮ ਵੀ ਦੇਖ ਲਓ ਅੱਜ, ਇਹ ਨਾ ਹੋਵੇ ਵੀ ਤੁਸੀਂ ਸੋਚੋ ਵੀ ਸ਼ਾਇਦ ਆ ਦੇਖ ਲਓ ਅੱਜ ਸੋਮਵਾਰ ਆ, ਇਕੱਤੀ ਦਸੰਬਰ ਆ, ਨੌ ਵੱਜ ਕੇ ਦਸ ਮਿੰਟ ਹੋ ਚੁੱਕੇ ਆ। ਹਾਂਜੀ, ਸੋ ਗੁਰੂ ਪਿਆਰਿਓ, ਆ ਵੀ ਇੱਕ ਚਰਚ ਆ, ਵੇਖ ਲਓ ਤੁਸੀਂ। ਤੇ ਨਾ ਤੁਹਾਨੂੰ ਇੱਥੇ ਕੋਈ ਪਾਰਕਿੰਗ 'ਚ ਮਿਲੇਗਾ ਤੇ ਨਾ ਕੋਈ ਚਰਚ ਦੇ ਵਿੱਚ ਮਿਲੇਗਾ। ਖਾਲੀ ਪਈਆਂ, ਜਿਨ੍ਹਾਂ ਦਾ ਸਾਲ ਆ ਉੱਥੇ ਖਾਲੀ ਪਈਆਂ, ਤੇ ਸਾਡੇ ਗੁਰਦੁਆਰੇ ਭਰੇ ਪਏ ਨੇ। ਤੇ ਜਦੋਂ ਸਾਡਾ ਹੋਣਾ ਉਦੋਂ ਕਿਸੇ ਨੇ ਮਨਾਉਣਾ ਨਹੀਂ ਸਿੱਖਾਂ ਦਾ। ਸੋ ਗੁਰੂ ਪਿਆਰਿਓ, ਤੁਸੀਂ ਵੇਖ ਲਿਆ ਵੀ ਕਿਵੇਂ ਗੁਰਦੁਆਰਿਆਂ ਧੜਾ ਧੜ ਇਹ ਨਵਾਂ ਸਾਲ ਮਨਾਇਆ ਜਾ ਰਿਹਾ ਤੇ ਚਰਚਾਂ ਦੇ ਵਿੱਚ ਕੋਈ ਵੀ ਨਹੀਂ ਮਨਾ ਰਿਹਾ। ਤੇ ਹਾਲਾਂਕਿ ਜੇ ਤੁਸੀਂ ਸਤਾਰਾਂ ਸੌ ਬਵੰਜਾ ਤੋਂ ਪਹਿਲਾਂ ਦੀ ਇੰਗਲੈਂਡ ਦੀ ਹਿਸਟਰੀ ਪੜ੍ਹੋ ਤੇ ਇੰਗਲੈਂਡ ਦਾ ਵੀ ਜਿਹੜਾ ਨਵਾਂ ਸਾਲ ਆ ਮਾਰਚ ਦੇ ਵਿੱਚੋਂ ਹੀ ਸ਼ੁਰੂ ਹੁੰਦਾ ਹੁੰਦਾ ਸੀਗਾ। ਤੇ ਜਿਹੜੇ ਇਹ ਨਾਂ ਵੀ ਨੇ ਸੈਪਤੰਬਰ, ਅਕਤੂਬਰ, ਨਵੰਬਰ, ਦਸ ਦਸੰਬਰ, ਇਹ ਲੈਟਿਨ ਭਾਸ਼ਾ ਦੇ ਨਾਮ ਨੇ। ਜਿਵੇਂ ਸੈਪਤਮ ਤੋਂ ਸੱਤ ਤੇ ਅਕਤੂਬਰ ਤੋਂ ਆਕਟੋਗਨ ਜਿਵੇਂ ਹੁੰਦਾ ਅੱਠ, ਤੇ ਨਵੰਬਰ ਤੋਂ ਨੌਵੇਂ ਨੌ, ਤੇ ਦਸੰਬਰ ਤੋਂ ਦਸ, ਦਸਵਾਂ ਮਹੀਨਾ ਹੈ। ਤੇ ਇੱਧਰ ਜੇ ਆਪਾਂ ਵੇਖੀਏ ਹਜੇ ਪੋਹ ਦਾ ਮਹੀਨਾ ਚੱਲ ਰਿਹਾ। ਹਾਂਜੀ, ਤੇ ਹਜੇ ਤੇ ਕਹਿ ਲਈਏ ਵੀ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਸੀ, ਦੋ ਦਿਨ ਉਹਨਾਂ ਦਾ ਸਰੀਰ ਪਿਆ ਰਹਿੰਦਾ, ਫਿਰ ਉਹਨਾਂ ਦਾ ਸੰਸਕਾਰ ਹੁੰਦਾ। ਤੇ ਹਜੇ ਤੇ ਕਹਿ ਲਈਏ ਵੀ ਉਹ ਦਿਨ ਨੇ ਹਜੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਜੀ ਦਾ ਜਿਹੜਾ ਸੰਸਕਾਰ ਹੋਇਆ, ਉਹ ਸਿਵਾ ਨਹੀਂ ਠੰਡਾ ਹੋਇਆ। ਚੌਥੇ ਦਿਨ ਜਾ ਕੇ ਲੋਕੀ ਫੁੱਲ ਚੁਗਦੇ ਆ ਵੀ ਚੌਥੇ ਦਿਨ ਜਾ ਕੇ ਕਿਤੇ ਸਿਵਾ ਠੰਡਾ ਹੁੰਦਾ। ਤੇ ਅਸੀਂ ਵਧਾਈਆਂ ਤੇ ਵਧਾਈਆਂ ਦੇਣ ਤੇ ਲੱਗੇ ਹੋਏ ਆ। ਹਾਂਜੀ, ਤੇ ਇਹ ਦਸਵਾਂ ਮਹੀਨਾ ਆ ਸਿੱਖਾਂ ਦਾ, ਪੋਹ ਦਾ, ਸਿੱਖਾਂ ਦਾ ਦਸਵਾਂ ਮਹੀਨਾ। ਕੀ ਆਪਾਂ ਕਹਿ ਲਈਏ ਵੀ ਇਹ ਦਸਵਾਂ ਮਹੀਨਾ ਦਸਵੇਂ ਪਾਤਸ਼ਾਹ ਦਾ ਹੀ, ਦਸਵੇਂ ਪਾਤਸ਼ਾਹ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਮਹੀਨਾ ਆ, ਉਹਨਾਂ ਦੇ ਪਰਿਵਾਰ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਦਾ ਮਹੀਨਾ ਆ। ਤੇ ਅਸੀਂ ਇਸ ਮਹੀਨੇ ਦੇ ਵਿੱਚ ਧੜਾ ਧੜ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ ਹੋਏ ਆ, ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਅੱਜ। ਤੇ ਅਜੇ ਤੇ ਗਿਆਰ੍ਹਵਾਂ ਮਹੀਨਾ ਆਉਣਾ, ਪੋਹ ਤੋਂ ਬਾਅਦ ਮਾਘ ਗਿਆਰ੍ਹਵਾਂ ਮਹੀਨਾ, ਤੇ ਫਿਰ ਫੱਗਣ ਬਾਰ੍ਹਵਾਂ ਮਹੀਨਾ, ਤੇ ਫਿਰ ਜਿਹੜਾ ਚੇਤ ਦਾ ਪਹਿਲਾ ਮਹੀਨਾ ਆ, ਜਿਹਦੀ ਬਾਬਤ ਗੁਰੂ ਨਾਨਕ ਦੇਵ ਜੀ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਦੇਸ਼ ਦਿੱਤਾ, ਚੇਤ ਬਸੰਤ ਭਲਾ ਭਵਰ ਸੁਹਾਵੜੇ, ਬਾਰਾਂ ਮਾਹਾਂ ਤੁਖਾਰੀ ਰਾਗ ਦੇ ਵਿੱਚ ਗਿਆਰਾਂ ਸੌ ਸੱਤ ਅੰਗ ਦੇ ਉੱਤੇ ਗੁਰਬਾਣੀ ਆ। ਤੇ ਫੇਰ ਪੰਜਵੇਂ ਪਾਤਸ਼ਾਹ ਵੀ ਉਪਦੇਸ਼ ਦਿੰਦੇ ਨੇ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਹਾਂਜੀ, ਤੇ ਇਹ ਜਿਹੜੇ ਉਪਦੇਸ਼ ਨੇ ਗੁਰਬਾਣੀ ਦੇ ਵਿੱਚ, ਫਿਰ ਜਿੱਦਣ ਇਹ ਮਹੀਨਾ ਚੜ੍ਹਨਾ ਆ, ਐਤਕੀ ਮਾਰਚ ਪੰਦਰਾਂ ਨੂੰ ਚੜ੍ਹਨਾ ਆ, ਫਰਾਈਡੇ ਆ, ਉਹ ਦਰਬਾਰ ਸਾਹਿਬ ਵੀ ਮਨਾਇਆ ਜਾਣਾ, ਅਕਾਲ ਤਖਤ ਸਾਹਿਬ ਤੇ ਵੀ ਮਨਾਇਆ ਜਾਣਾ, ਹੋਰਨਾਂ ਤਖਤ ਸਾਹਿਬਾਂ ਤੇ ਵੀ ਮਨਾਇਆ ਜਾਣਾ, ਤਰਨ ਤਾਰਨ ਸਾਹਿਬ ਵੀ ਮਨਾਇਆ ਜਾਣਾ। ਤੇ ਜਦੋਂ ਇਹ ਹੁਕਮਨਾਮਾ ਲਿਆ ਜਾਏਗਾ, ਉਹਦੇ ਨਾਲ ਇਹ ਮਹੀਨਾ ਵੀ ਪੜ੍ਹ ਕੇ ਸੁਣਾਇਆ ਜਾਏਗਾ ਕਿ ਕੀ ਗੁਰੂ ਅਰਜਨ ਦੇਵ ਜੀ ਨੇ ਉਪਦੇਸ਼ ਦਿੱਤਾ, ਗੁਰੂ ਅਰਜਨ ਦੇਵ ਜੀ ਨੇ ਮਰਜ਼ਾਦਾ ਕਾਇਮ ਕੀਤੀ ਸੀ।
ਤੇ ਉਦਣ ਬਾਰਾਂ ਮਾਹਾਂ ਦੀ ਕਥਾ ਵੀ ਸ਼ੁਰੂ ਹੋਣੀ ਹੈ, ਜਿਹਦਾ ਬਾਰਾਂ ਮਹੀਨਿਆਂ ਦੇ ਵਿੱਚ ਭੋਗ ਪੈਣਾ। ਜਦੋਂ ਵੀ ਨਵਾਂ ਮਹੀਨਾ ਸਿੱਖਾਂ ਦਾ ਚੜ੍ਹਦਾ ਆ, ਉਦਣ ਉਹ ਮਹੀਨੇ ਦੀ ਕਥਾ ਹੁੰਦੀ। ਜਿਵੇਂ ਚੇਤ ਪਹਿਲਾ ਮਹੀਨਾ ਆ, ਫਿਰ ਵਿਸਾਖ ਦੂਜਾ ਮਹੀਨਾ, ਉਦਣ ਵਿਸਾਖ ਦੇ ਮਹੀਨੇ ਦੀ ਕਥਾ ਹੋਣੀ ਆ। ਸੋ ਇੱਦਾਂ ਹਾੜ ਸਾਉਣ ਜਿਵੇਂ ਮਤਲਬ ਕਿ ਮਹੀਨੇ ਆਈ ਜਾਣੇ ਆ, ਇੱਦਾਂ ਸਾਰੇ ਮਹੀਨਿਆਂ ਦੀ ਕਥਾ ਹੁੰਦੀ ਆ। ਹਾਂਜੀ, ਤੇ ਉਧਰ ਮਤਲਬ ਕਿ ਸਾਡਾ ਧਿਆਨ ਨਹੀਂ ਹੈਗਾ। ਜਿਹੜੇ ਹੁਣ ਗੋਰਿਆਂ ਦੀ ਗੱਲ ਆ ਵੀ ਇਹਦੇ ਸਾਰੇ ਜਿਹੜੇ ਨਿਆਣੇ ਆ ਸਕੂਲਾਂ 'ਚ ਪੜ੍ਹਦੇ ਆ, ਸਾਰਿਆਂ ਨੂੰ ਪਤਾ ਵੀ ਇੱਕ ਜਨਵਰੀ ਆ ਇਹਨਾਂ ਦੀ ਜੀ, ਇਹਨਾਂ ਦਾ ਨਵਾਂ ਸਾਲ ਚੜ੍ਹਿਆ। ਹਾਲਾਂਕਿ ਬੀ ਬੀ ਸੀ ਨੇ ਵੀ ਇਸ ਬਾਰੇ ਨਿਊਜ਼ ਦਿੱਤੀ ਆ ਵੀ ਇੱਕ ਜਨਵਰੀ ਨੂੰ ਕਿਉਂ ਮਨਾਇਆ ਜਾਂਦਾ। ਹਾਂਜੀ, ਸੋ ਗੁਰੂ ਪਿਆਰਿਓ, ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੇ ਜਿਹੜੀ ਗਾਂਹ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਆਪਣੇ ਵਿਰਸੇ ਨਾਲ, ਆਪਣੀ ਗੁਰਬਾਣੀ ਦੇ ਨਾਲ ਜੋੜਨ ਦੀ, ਉਹਨਾਂ ਨੂੰ ਸਮਝਾਉਣ ਦੀ ਵੀ ਨਵਾਂ ਸਾਲ ਅਸਲ 'ਚ ਸ਼ੁਰੂ ਕਦੋਂ ਹੁੰਦਾ।